ਬਿਲਕੁਲ ਸਰ, ਦਲ ਬਦਲੀ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਮੁੱਦੇ ਤਾਂ ਗਏ ਨੇ, ਪਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਬੀਜੇਪੀ ਨੇ ਮਾਹੌਲ ਕ੍ਰੀਏਟ ਕੀਤਾ ਹੈ, ਉਹ ਸਾਰੇ ਹੀ ਮੁੱਦੇ ਕਿਤੇ ਨਾ ਕਿਤੇ ਰੁਕ ਗਏ ਨੇ। ਤੁਸੀਂ ਦੇਖੋ ਕਿ ਜਿਹੜੇ ਵੀ ਮੁੱਦੇ ਆ, ਤੁਸੀਂ ਨੈਸ਼ਨਲ ਵਾਈਜ਼ ਅਸੀਂ ਸਟਾਰਟ ਕਰ ਲੈਣੇ ਜਵਾਨੀ ਤੋਂ ਲੈ ਕੇ ਕਿਸਾਨੀ ਤੱਕ। ਕਿਸਾਨਾਂ ਦੇ ਮਸਲੇ ਤੁਸੀਂ ਦੇਖੋ ਅੱਜ ਵੀ ਖੜੇ ਨੇ। ਅੱਜ ਵੀ ਇੱਕ ਮੁੰਡਾ ਨਵਦੀਪ ਫੜਿਆ ਗਿਆ ਵਾ, ਉਹਦੀ ਅਰੈਸਟ ਪਾਈ ਗਈ, 307 ਦਾ ਪਰਚਾ ਦਰਜ ਕੀਤਾ ਗਿਆ। ਉਹਦਾ ਕਸੂਰ ਇੰਨਾ ਸੀਗਾ ਕਿ ਉਹਨੇ ਕਿਸਾਨੀ ਮੂਵਮੈਂਟ ਦੇ ਵਿੱਚ ਜਿਹੜੇ ਵਾਟਰ ਕੈਨਨ ਸੀਗੇ ਉਹਨਾਂ ਦਾ ਮੂੰਹ ਮੋੜੇ ਸੀਗੇ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ। ਵੱਖ-ਵੱਖ ਧਾਰਾਵਾਂ ਲਾ ਦਿੱਤੀਆਂ ਗਈਆਂ ਤੇ ਝੂਠੇ ਫਰਜ਼ੀ ਕੇਸਿਸ ਉਹਨਾਂ ਖਿਲਾਫ ਵੀ ਖੜੇ ਕਰ ਦਿੱਤੇ ਗਏ। ਦੂਸਰਾ, ਜੇ ਚਾਹੇ ਤੁਸੀਂ ਅਨਇੰਪਲੋਇਮੈਂਟ ਦੀ ਗੱਲ ਕਰ ਲਓ, ਰੋਜ਼ਗਾਰ ਇੱਕ ਬਹੁਤ ਵੱਡਾ ਇਸ਼ੂ ਸੀਗਾ ਜਦੋਂ ਬੀਜੇਪੀ ਸੈਂਟਰ ਗਵਰਨਮੈਂਟ ਦੇ ਵਿੱਚ ਆਈ ਸੀਗੀ, ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ 2 ਕਰੋੜ ਰੋਜ਼ਗਾਰ ਹਰ ਹਰ ਸਾਲ ਦੇਵਾਂਗੇ। ਅੱਜ ਦੇ ਟਾਈਮ ਦੇ ਉੱਤੇ ਜੋ ਪ੍ਰੈਜ਼ੈਂਟ ਇੰਡੈਕਸ ਹੈ, 51.3% ਜਿਹੜਾ ਪ੍ਰੈਜ਼ੈਂਟ ਯੂਥ ਹੈ ਉਹ ਅਨਇੰਪਲੋਇਡ ਹੈ ਇੰਡੀਆ ਦਾ, ਤੇ ਇੰਡੀਆ ਦੁਨੀਆ ਦੀ ਸਭ ਤੋਂ ਯੰਗੈਸਟ ਕੰਟਰੀ ਹੈ। ਤੁਸੀਂ ਦੇਖੋ, ਇੱਕ ਹਿੱਸਾ 50% ਤੋਂ ਵੱਧ ਹਿੱਸਾ ਅਨਇੰਪਲੋਇਡ ਬੈਠਾ ਜੋ ਔਨ ਰੈਕੋਰਡ ਹੈ। ਦੂਸਰੇ ਪਾਸੇ ਬੋਲਣ ਦੀ ਤੁਸੀਂ ਆਜ਼ਾਦੀ ਤੇ ਉਹ ਹਿਸਾਬ ਲਾ ਸਕਦੇ ਹੋ, ਜਿਹੜਾ ਪ੍ਰੈਸ ਫਰੀਡਮ ਇੰਡੈਕਸ ਹੈ ਉਹਦੇ 'ਚ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ, 180 ਕੰਟਰੀਆਂ 'ਚ 161ਵੇਂ ਨੰਬਰ ਤੇ ਹੈਗੇ ਆ। ਜਿੱਥੇ ਪ੍ਰੈਸ ਨੂੰ ਬੋਲਣ ਦੀ ਆਜ਼ਾਦੀ ਨਹੀਂ ਹੈ ਤਾਂ ਆਮ ਬੰਦਾ ਕਿੱਥੇ ਬੋਲ ਸਕਦਾ ਹੋਵੇਗਾ? ਸਿਮਿਲਰ ਵੇ ਨਾਲ ਜਿਹੜੇ ਮੇਨ ਇਸ਼ੂਜ਼ ਹੈ, ਭੁੱਖਮਰੀ ਨੂੰ ਲੈ ਕੇ ਵੀ ਹੈ, ਹੰਗਰ ਇੰਡੈਕਸ ਦੇ ਵਿੱਚ ਆਪਾਂ 111ਵੇਂ ਨੰਬਰ ਤੇ ਖੜੇ ਆ ਦੁਨੀਆ ਦੇ ਵਿੱਚ। ਸੋ ਕਿੱਥੇ ਕਰਕੇ ਸਟੈਂਡ ਕਰ ਰਹੇ ਨੇ? ਮੁੱਦੇ ਡੈਫੀਨੇਟਲੀ ਗਏ ਨੇ, ਪਰ ਮੁੱਦੇ ਇਹਨਾਂ ਵੱਲੋਂ, ਬੀਜੇਪੀ ਵੱਲੋਂ ਪ੍ਰੀ ਪਲਾਨਡ ਤਰੀਕੇ ਨਾਲ ਭੇਜੇ ਗਏ ਨੇ। ਜਦੋਂ ਵੀ ਮੁੱਦਿਆਂ ਦੀ ਗੱਲ ਹੋਣੀ ਸੀਗੀ ਉਦੋਂ ਸੀਏਏ ਲੈ ਆਂਦਾ ਤਾਂ ਕਿ ਇਸ਼ੂਜ਼ ਖੜੇ ਹੋ ਜਾਣ। ਜਦੋਂ ਵੀ ਕੋਈ ਹੋਰ ਇਸ਼ੂਜ਼ ਉੱਠਦੇ ਨੇ ਉਦੋਂ ਧਰੁਵੀਕਰਨ ਦੀ ਰਾਜਨੀਤੀ ਆ ਜਾਂਦੀ ਹੈ। ਕਿਤੇ ਨਾ ਕਿਤੇ ਸੈਂਟਰ 'ਚ ਬੈਠੀ ਹੋਈ ਸਰਕਾਰ ਉਹਦੇ ਲਈ ਜ਼ਿੰਮੇਵਾਰ ਹੈ। ਦਲ ਬਦਲੀ ਤਾਂ ਚੱਲਦੀ ਚੱਲਦੀ ਹੈ, ਉਹ ਵੀ ਜ਼ਿੰਮੇਵਾਰੀ ਹੈਗੀ ਹੈ ਉਹਦੇ ਵਿੱਚ, ਪਰ ਉਹਦੇ ਨਾਲ ਦੇ ਨਾਲ ਸਭ ਤੋਂ ਵੱਧ ਜਿਹੜੇ ਦਲ ਬਦਲੀ ਆ ਕਰਵਾ ਕੌਣ ਰਿਹਾ? ਸੈਂਟਰ ਗਵਰਨਮੈਂਟ ਕਰਵਾ ਰਹੀ ਹੈ। ਸੈਂਟਰ ਦੇ ਵਿੱਚ ਜਾ ਰਹੇ ਨੇ ਵੱਖ-ਵੱਖ ਤਰੀਕੇ ਦੇ ਲਾਲਚ ਦੇ ਕੇ, ਵੱਖ-ਵੱਖ ਤਰੀਕੇ ਦੀਆਂ ਇਹਨਾਂ ਨੂੰ ਸਕੀਮਾਂ ਦੱਸ ਕੇ। ਪਰ ਜਿਹੜੇ ਮੇਨ ਇਸ਼ੂਜ਼ ਹੈ, 10 ਸਾਲਾਂ ਬਾਅਦ ਲੋਕਾਂ ਨੇ ਸਵਾਲ ਪੁੱਛਣੇ ਸੀਗੇ। ਤੁਹਾਡਾ 15 ਲੱਖ ਵਾਲੀ ਗੱਲ, ਉਹਦਾ ਜੁਮਲਾ ਨਿਕਲੀ ਨਿਕਲੀ। ਦੇਸ਼ ਦੇ ਪ੍ਰਧਾਨ ਮੰਤਰੀ ਹੋਰ 2 ਦਿਨ ਪਹਿਲਾਂ ਕਹਿ ਰਹੇ ਸੀ ਕਿ ਈਡੀ ਨੇ ਜਿਹੜੇ ਪੈਸੇ ਰਿਕਵਰ ਕੀਤੇ ਉਹ ਵੀ ਪੈਸੇ ਵਾਪਸ ਆਣਗੇ। ਉੱਥੇ ਵੀ ਇਲੈਕਸ਼ਨ ਕਮਿਸ਼ਨ ਸਾਇਲੈਂਟ ਬੈਠੀ ਹੈ। ਪਰ ਲਗਾਤਾਰ ਜਿਹੜੇ ਇਸ਼ੂਜ਼ ਹੈ ਉਹ ਦੱਬਣ ਦੇ ਪਿੱਛੇ ਸਭ ਤੋਂ ਵੱਧ ਜਿਹੜਾ ਮੇਜਰ ਰੋਲ ਹੈ ਉਹ ਬੀਜੇਪੀ ਦਾ ਹੈ, ਚਾਹੇ ਮੰਨਣ ਚਾਹੇ ਨਾ ਮੰਨਣ। ਜਵਾਨੀ ਤੋਂ ਲੈ ਕੇ ਕਿਸਾਨੀ, ਹਰ ਇਸ਼ੂ ਨੂੰ ਇਹਨਾਂ ਨੇ ਦੱਬਿਆ। ਇਲੈਕਸ਼ਨ ਤੇ ਸਿਰਫ ਤੇ ਸਿਰਫ ਧਰੁਵੀਕਰਨ ਉੱਤੇ ਰਾਜਨੀਤੀ ਜਿਹੜੀ ਇਲੈਕਸ਼ਨ ਹੈ ਇਹਨਾਂ ਦੀ ਚੱਲਦੀ ਪਈ ਹੈ। ਹੋਰ ਇਹਨਾਂ ਕੋਲ ਚਾਰ ਮੁੱਦੇ ਪੁੱਛ ਲਓ, ਕਿਸੇ ਵੀ ਮੁੱਦੇ ਦਾ ਜਵਾਬ ਨਹੀਂ ਹੈ। ਸਿਰਫ ਤੇ ਸਿਰਫ ਧਰੁਵੀਕਰਨ ਦੀ ਰਾਜਨੀਤੀ ਹੈ ਤੇ ਸਿਰਫ ਮੋਦੀ ਦਾ ਚਿਹਰਾ ਦਿਖਾ ਕੇ ਇਲੈਕਸ਼ਨ ਲੜਨਾ ਚਾਹੁੰਦੇ ਨੇ। ਪਰ ਡੈਫੀਨੇਟਲੀ ਤੁਹਾਡੇ ਵਰਗੇ ਚੈਨਲ ਰਾਹੀਂ ਅਗਰ ਮੁੱਦਿਆਂ ਦੀ ਗੱਲ ਹੁੰਦੀ ਹੈ ਤੇ ਲੋਕੀ ਅਵੇਅਰ ਹੋਣਗੇ, ਲੋਕੀ ਪੁੱਛਣਗੇ ਕਿ ਵੀ ਤੁਹਾਡੀ ਪ੍ਰਧਾਨ ਮੰਤਰੀ ਦੀ ਚੋਣ ਹੈ, ਤੁਸੀਂ 10 ਸਾਲਾਂ 'ਚ ਕੀ ਕੀਤਾ, ਕਿਹੜਾ ਕਿਹੜੇ ਇਸ਼ੂਜ਼ ਹੱਲ ਕੀਤੇ ਜੀ।